ਆਓ ਸਾਧ ਸੰਗਤ ਜੀ, ਕਾਫੀ ਸਮਾਂ ਹੋ ਗਿਆ ਸਾਧ ਸੰਗਤ ਜੀ। ਆਓ ਜੋ ਗੁਰੂ ਪਾਤਸ਼ਾਹ ਜੀ ਨੇ ਅੱਜ ਹੁਕਮਨਾਮਾ ਸਾਧ ਸੰਗਤ ਜੀ ਬਖਸ਼ਿਆ ਸੀਗਾ। ਸੋ ਸਾਧ ਸੰਗਤ ਜੀ, ਪਹਿਲਾਂ ਆਪਾਂ ਸ਼ੁਰੂਆਤ ਦੇ ਵਿੱਚ ਹੁਕਮਨਾਮਾ ਸਾਹਿਬ ਜੀ ਦੀ ਵਿਚਾਰ ਕਰ ਲੈਂਦੇ ਸਾਧ ਸੰਗਤ ਜੀ। ਤੇ ਅੱਜ ਸਾਧ ਸੰਗਤ ਜੀ ਪਹਿਲਾਂ ਆਪਾਂ ਗੁਰੂ ਪਾਤਸ਼ਾਹ ਜੀ ਦੀਆਂ ਵਿਚਾਰਾਂ ਚਲਾਤੀਆਂ। ਆਓ ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਸਾਧ ਸੰਗਤ ਜੀ, ਪਿਆਰ ਸਤਿਕਾਰ ਦੇ ਨਾਲ ਪਾਤਸ਼ਾਹੀ ਦਾ ਧਿਆਨ ਧਰ ਕੇ ਸਾਧ ਸੰਗਤ ਜੀ ਇੱਕ ਵਾਰੀ ਸਾਧ ਸੰਗਤ ਜੀ ਆਖੋ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ। ਸਾਧ ਸੰਗਤ ਜੀ ਇੱਕ ਵਾਰੀ ਫੇਰ ਆਖੋ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ, ਤੇਰਾ ਸਭ ਸਦਕਾ। ਆਓ ਸਾਧ ਸੰਗਤ ਜੀ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਅੱਜ ਮੋਹਰਾਂ ਲਾਉਂਦੇ ਨੇ ਸਾਧ ਸੰਗਤ ਜੀ। ਉਸ ਅਕਾਲ ਪੁਰਖ ਦੇ ਅੱਗੇ ਬੇਨਤੀ ਕਰਕੇ ਸਾਧ ਸੰਗਤ ਜੀ ਸਾਨੂੰ ਸਮਝਾਉਂਦੇ ਨੇ, ਸਾਨੂੰ ਸੋਝੀ ਦਿੰਦੇ ਨੇ ਕਿ ਮੇਰੇ ਪਿਆਰਿਓ, ਮੇਰੇ ਮਿੱਤਰੋ, ਸੰਗਤ ਜੀ, ਤੁਸੀਂ ਉਹ ਭਗਵਾਨ ਅੱਗੇ, ਉਹ ਨਿਰੰਕਾਰ ਅੱਗੇ, ਉਹ ਸਤ ਕਰਤਾਰ ਅੱਗੇ, ਉਹ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਇਸ ਤਰ੍ਹਾਂ ਬੇਨਤੀ ਕਰਿਆ ਕਰੋ, ਡੋਲਿਆ ਨਾ ਕਰੋ। ਉਹਨਾਂ ਦੇ ਅੱਗੇ ਸਾਫ਼-ਸਾਫ਼ ਸਪਸ਼ਟ ਗੱਲ ਕਹਿ ਦਿਆ ਕਰੋ। ਬੁਰੇ ਭਲੇ ਹਮ ਥਾਰੇ ਪ੍ਰਭ ਡੋਰੀ ਹੱਥ ਮਾਰੇ। ਉਹਦੇ ਅੱਗੇ ਝੂਠ ਨਹੀਂ ਚੱਲਣਾ, ਚਤਰਾਈ ਨਹੀਂ ਚੱਲਣੀ, ਸਿਆਣਪ ਨਹੀਂ ਚੱਲਣੀ। ਬਿਲ ਕਰ ਸਾਧ ਸੰਗਤ ਜੀ ਬਿਲਕੁਲ ਕਰ ਡੰਡੌਤ ਪੁੰਨ ਵੱਡਾ ਹੈ। ਡੰਡੌਤ ਸਾਧ ਸੰਗਤ ਜੀ ਜਿਹੜੀ ਕਰਨੀ ਹੈ ਉਹ ਕਿਵੇਂ ਕਰਨੀ ਹੈ? ਡੰਡੇ ਦੀ ਤਰ੍ਹਾਂ ਸਾਧ ਸੰਗਤ ਜੀ ਲੰਬੇ ਪੈ ਕੇ ਸਾਧ ਸੰਗਤ ਜੀ ਨੱਕ ਵੀ ਧਰਤੀ ਦੇ ਨਾਲ ਲੱਗੇ, ਮੱਥਾ ਵੀ ਧਰਤੀ ਨਾਲ ਲੱਗੇ, ਗੋਡੇ ਵੀ ਧਰਤੀ ਨਾਲ ਲੱਗਣ, ਪੈਰ ਦੇ ਗੂਠੇ ਵੀ ਧਰਤੀ ਦੇ ਨਾਲ ਲੱਗਣ, ਛਾਤੀ ਵੀ ਧਰਤੀ ਦੇ ਨਾਲ ਲੱਗੇ। ਕਰ ਡੰਡੌਤ ਪੁੰਨ ਵੱਡਾ ਹੈ। ਇਹ ਸਭ ਤੋਂ ਵੱਡਾ ਪੁੰਨ ਸਾਧ ਸੰਗਤ ਜੀ, ਵੱਡਾ ਸਾਧ ਸੰਗਤ ਜੀ ਪੁੰਨ ਹੈ। ਆਓ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇਖੋ ਸਾਨੂੰ ਸਾਧ ਸੰਗਤ ਜੀ ਜਿਵੇਂ ਕਿਸੇ ਬੱਚੇ ਨੂੰ ਸਾਧ ਸੰਗਤ ਜੀ ਆਪਣੀ ਗੋਦ ਦੇ ਵਿੱਚ ਲੈ ਕੇ ਗੁਰੂ ਅਰਜਨ ਦੇਵ ਜੀ ਚੌਂਕੜਾ ਮਾਰ ਕੇ ਚੌਂਕੜੇ ਦੇ ਵਿੱਚ ਬਿਠਾ ਕੇ ਸਾਧ ਸੰਗਤ ਜੀ ਘੁੱਟ ਕੇ ਜੱਫੀ ਪਾ ਕੇ ਸਾਧ ਸੰਗਤ ਜੀ ਸਾਨੂੰ ਗੱਲਾਂ ਸਮਝਾਉਂਦੇ ਆ ਕਿ ਮੇਰੇ ਪਿਆਰਿਓ, ਉਹ ਮੇਰੇ ਵਾਹਿਗੁਰੂ ਅੱਗੇ, ਉਹ ਕਰਤਾਰ ਅੱਗੇ, ਉਹ ਨਿਰੰਕਾਰ ਅੱਗੇ, ਇੱਕ ਅਕਾਲ ਪੁਰਖ ਅੱਗੇ ਇਸ ਤਰ੍ਹਾਂ ਤੁਸੀਂ ਜੋਧੜੀ ਕਰਿਆ ਕਰੋ। ਸਾਨੂੰ ਸਾਧ ਸੰਗਤ ਜੀ ਜੋਧੜੀ ਕਰਨੀ ਸਿਖਾਉਂਦੇ ਆ।
ਆਓ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਕੀ ਬਖਸ਼ਿਸ਼ਾਂ ਕਰਦੇ ਨੇ। ਜਿੰਨਾ ਵੀ ਇਨਸਾਨ ਸਾਧ ਸੰਗਤ ਜੀ ਚੰਗਾ ਹੋਵੇ, ਪਰ ਆਪਣੇ ਆਪ ਨੂੰ ਸਾਧ ਸੰਗਤ ਜੀ ਉਹ ਚੰਗਿਆਂ ਦੀ ਗਿਣਤੀ ਦੇ ਵਿੱਚ ਨਾ ਸਾਧ ਸੰਗਤ ਜੀ ਜਾਣੇ। ਗੁਰੂ ਦੇ ਪਿਆਰਿਓ, ਬਾਪੂ ਸਾਧ ਸੰਗਤ ਜੀ ਹਮੇਸ਼ਾ ਕਹਿ ਸਕਦਾ, ਵਡਿਆ ਸਕਦਾ ਸਾਧ ਸੰਗਤ ਜੀ, ਪਰ ਆਪਣੇ ਆਪ ਨੂੰ ਨਹੀਂ ਚੰਗਾ ਕਹਿਣਾ ਸਾਧ ਸੰਗਤ ਜੀ, ਉਹਦੇ ਕੋਲੋਂ ਨੀਵੇਂ ਹੋ ਕੇ ਰਹਿਣਾ ਮਾਲਕ ਕੋਲੋਂ। ਆਓ ਸਾਧ ਸੰਗਤ ਜੀ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਿਸ ਤਰ੍ਹਾਂ ਮੋਹਰਾਂ ਲਾਉਂਦੇ ਨੇ। ਆਓ ਸਾਰੇ ਸਾਧ ਸੰਗਤ ਜੀ ਆਪਾਂ ਇਸ ਜਾਪ ਦਾ ਸਾਧ ਸੰਗਤ ਜੀ ਸ਼ਬਦ ਦਾ ਕੋਈ ਗ੍ਰਹਿਣ ਕਰੀਏ। ਸਾਧ ਸੰਗਤ ਜੀ, ਜੋ ਸਾਡੇ ਵੀ ਕਿਣਕਾ ਹਿਰਦੇ ਵਿੱਚ ਵਸ ਜਾਵੇ, ਅਸੀਂ ਵੀ ਉਹਨਾਂ ਦੇ ਪੂਰਨਿਆਂ ਦੇ ਉੱਤੇ ਚੱਲ ਗਏ, ਅਸੀਂ ਵੀ ਸਾਧ ਸੰਗਤ ਜੀ ਆਪਣਾ ਲੋਕ ਪਰਲੋਕ ਸੁਧਾਰ ਲਈਏ। ਸਾਧ ਸੰਗਤ ਜੀ ਆਓ ਗੁਰੂ ਪਾਤਸ਼ਾਹ ਜੀ ਨੂੰ ਯਾਦ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ। ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਹਮ ਮੂਰਖ ਤੁਮ ਚਤਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਇਸ ਤਰ੍ਹਾਂ ਕਰਕੇ ਗੁਰੂ ਪਾਤਸ਼ਾਹ ਜੀ ਮੋਹਰਾਂ ਲਾਉਂਦੇ ਨੇ, ਸਾਨੂੰ ਸਮਝਾਉਂਦੇ ਨੇ ਕਿ ਮਾਲਕ ਅੱਗੇ ਅਰਦਾਸ ਬੇਨਤੀ ਕਰੋ ਕਿ ਹੇ ਪ੍ਰਭੂ, ਅਸੀਂ ਜੀਵ ਵਿਕਾਰਾਂ ਦੀ ਮੈਲ ਦੇ ਨਾਲ ਭਰੇ ਰਹਿੰਦੇ ਹਾਂ। ਸੱਚੇ ਪਾਤਸ਼ਾਹ ਮਹਾਰਾਜ ਜੀ, ਹਮੇਸ਼ਾ ਲਈ ਸੱਚੇ ਪਾਤਸ਼ਾਹ ਅਸੀਂ ਵਿਕਾਰਾਂ ਦੀ ਮੈਲ ਦੇ ਵਿੱਚ ਭਰੇ ਰਹਿੰਦੇ ਹਾਂ। ਸੱਚੇ ਪਾਤਸ਼ਾਹ ਜੀ, ਸਾਨੂੰ ਪਵਿੱਤਰ ਕਰਨ ਵਾਲਾ ਹੈ। ਸੱਚੇ ਪਾਤਸ਼ਾਹ, ਤੂੰ ਸਾਨੂੰ ਪਵਿੱਤਰ ਕਰਨ ਵਾਲਾ ਹੈ। ਅਸੀਂ ਗੁਣਹੀਣ ਹਾਂ, ਤੂੰ ਸਾਨੂੰ ਗੁਣ ਬਖਸ਼ਣ ਵਾਲਾ ਹਾਂ। ਅਸੀਂ ਜੀਵ ਮੂਰਖ ਹਾਂ, ਤੂੰ ਦਾਨਾ ਹੈ, ਤੂੰ ਸਿਆਣਾ ਹੈ, ਤੂੰ ਸਾਨੂੰ ਚੰਗਾ ਬਣਾ ਸਕਣ ਵਾਲਾ ਹੈ। ਸਾਰੇ ਹੁਨਰਾਂ ਦਾ ਤੂੰ ਮਾਲਕ ਆ ਸੱਚੇ ਪਾਤਸ਼ਾਹ, ਤੂੰ ਸਾਰੇ ਹੁਨਰਾਂ ਦਾ ਮਾਲਕ ਆ ਸੱਚੇ ਪਾਤਸ਼ਾਹ ਜੀ। ਤੁਸੀਂ ਸਾਨੂੰ ਸੰਤ ਬਣਾ ਸਕਦੇ ਆ, ਭਗਤ ਬਣਾ ਸਕਦੇ ਆ ਸੱਚੇ ਪਾਤਸ਼ਾਹ। ਜੇ ਤੁਸੀਂ ਚਾਹੋ ਤਾਂ ਸੱਚੇ ਪਾਤਸ਼ਾਹ ਦੁਨੀਆ ਰੱਬ ਰੱਬ ਕਰਨ ਲੱਗ ਪੈਂਦੀ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਸਾਧ ਸੰਗਤ ਜੀ ਬਖਸ਼ਿਸ਼ਾਂ ਕਰਦੇ ਨੇ, ਮਾਧੋ ਹਮ ਐਸੇ ਤੂੰ ਐਸਾ। ਸਾਧ ਸੰਗਤ ਜੀ, ਜਦੋਂ ਗੁਰੂ ਪਾਤਸ਼ਾਹ ਜੀ ਕਹਿੰਦੇ ਆ ਨਾ ਕਿ ਮਾਧੋ ਹਮ ਐਸੇ ਤੂੰ ਐਸਾ, ਸਾਧ ਸੰਗਤ ਜੀ ਉਦੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਧ ਸੰਗਤ ਜੀ ਇਸ ਤਰ੍ਹਾਂ ਬਤੀਤ ਹੁੰਦਾ ਜਿਵੇਂ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਜੀ ਸਾਰੀ ਸੰਗਤ ਦੇ ਵਿੱਚ ਸਾਧ ਸੰਗਤ ਜੀ ਕੀਰਤਨ ਕਰਦੇ ਹੋਣ ਤੇ ਅਕਾਲ ਪੁਰਖ ਦੇ ਅੱਗੇ ਸਾਰੀ ਸੰਗਤ ਨੂੰ ਲੈ ਕੇ ਸਾਧ ਸੰਗਤ ਜੀ ਅਰਦਾਸ ਬੇਨਤੀ ਕਰਦੇ ਹੋਣ। ਕਿਹੜੀ? ਹਮ ਐਸੇ ਤੂੰ ਐਸਾ ਮਾਧੋ, ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ ਮਾਧੋ, ਹਮ ਐਸੇ ਤੂੰ ਐਸਾ।
ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ ਮਾਧੋ, ਹਮ ਐਸੇ ਤੂੰ ਐਸਾ। ਸਾਧ ਸੰਗਤ ਜੀ, ਕਿੰਨਾ ਆਨੰਦ ਆਉਂਦਾ, ਉਹਨਾਂ ਦਾ ਦ੍ਰਿਸ਼ਟ ਸਾਡੇ ਸਾਹਮਣੇ ਆਉਂਦਾ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਮਾਧੋ ਹਮ ਐਸੇ ਤੂੰ ਐਸਾ। ਕੈਸਾ? ਹਮ ਪਾਪੀ ਤੁਮ ਪਾਪ ਖੰਡਨ ਨੀਕੋ ਠਾਕਰ ਦੇਸਾ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਬਖਸ਼ਾਂ ਕਰਦੇ ਨੇ ਕਿ ਹੇ ਮੇਰੇ ਮਾਲਕ, ਅਸੀਂ ਜੀਵ ਇਹੋ ਜਿਹੇ ਵਿਕਾਰਾਂ ਵਿਕਾਰੀ ਹਾਂ ਸੱਚੇ ਪਾਤਸ਼ਾਹ ਮਹਾਰਾਜ, ਅਸੀਂ ਵਿਕਾਰਾਂ ਦੇ ਭਰੇ ਹਾਂ ਸੱਚੇ ਪਾਤਸ਼ਾਹ, ਤੂੰ ਇਹੋ ਜਿਹਾ ਸੱਚੇ ਪਾਤਸ਼ਾਹ ਉਪਕਾਰੀ ਹਾਂ ਸੱਚੇ ਪਾਤਸ਼ਾਹ, ਅਸੀਂ ਪਾਪ ਕਮਾਉਣ ਵਾਲੇ ਹਾਂ, ਤੂੰ ਸਾਡੇ ਪਾਪਾਂ ਦਾ ਨਾਸ਼ ਕਰਨ ਵਾਲਾ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੇਰਾ ਸੱਚੇ ਪਾਤਸ਼ਾਹ ਜਿਹੜਾ ਦੇਸ਼ ਉਹ ਸੋਹਣਾ ਹੈ। ਸਾਧ ਸੰਗਤ ਜੀ, ਤੇਰਾ ਦੇਸ਼ ਸੋਹਣਾ ਸੋਹਣਾ ਹੈ, ਨੀਕੋ ਠਾਕਰ ਦੇਸਾ। ਸਾਧ ਸੰਗਤ ਜੀ, ਸਾਧ ਸੰਗਤ ਜੀ, ਤੇਰਾ ਦੇਸ਼ ਸੋਹਣਾ ਹੈ, ਸਾਧ ਸੰਗਤ ਸਾਧ ਸੰਗਤ ਜੀ ਸੋਹਣੀ ਹੈ। ਤੇਰਾ ਦੇਸ਼ ਕਿਹੜਾ? ਤੂੰ ਵਸਦਾ ਕਿੱਥੇ ਹੈ? ਜਿੱਥੇ ਸਾਧ ਸੰਗਤ ਦਾ ਵਾਸਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਇੱਥੇ ਜਿੱਥੇ ਹੁਣ ਆਪਾਂ ਬੈਠੇ ਹਾਂ, ਗੁਰੂ ਅਰਜਨ ਦੇਵ ਜੀ ਨੂੰ ਯਾਦ ਕਰਦੇ ਹਾਂ, ਸਾਡੇ ਵਿਚਕਾਰ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਵਾਲੀ ਜਗ੍ਹਾ 'ਤੇ ਸਾਧ ਸੰਗਤ ਜੀ ਗੁਰੂ ਅਰਜਨ ਦੇਵ ਜੀ ਬੈਠੇ ਹਨ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਇੱਥੇ ਹੀ ਸਾਧ ਸੰਗਤ ਜੀ ਗੁਰੂ ਅਰਜਨ ਦੇਵ ਜੀ ਬੈਠੇ ਹਨ। ਜੇ ਦੂਸਰੇ ਪਾਸੇ ਦੇਖਿਆ ਜਾਵੇ ਤਾਂ ਸਾਧ ਸੰਗਤ ਜੀ, ਇਹ ਦੁਨੀਆ ਦੇ ਵਿੱਚ ਜਿੰਨੀ ਵੀ ਸਾਧ ਸੰਗਤ ਜੀ ਬਨਾਸਪਤੀ ਤੋਂ ਲੈ ਕੇ ਸਾਧ ਸੰਗਤ ਜੀ ਜਿਤਨੇ ਵੀ ਜੀਵ ਜੰਤੂ ਸਾਧ ਸੰਗਤ ਜੀ ਉਹਦੀਆਂ ਸੰਗਤਾਂ, ਇਹਨਾਂ ਸੰਗਤਾਂ ਦੇ ਵਿੱਚ ਜਰੇ ਜਰੇ ਵਿੱਚ ਕਣ ਕਣ ਦੇ ਵਿੱਚ ਮੇਰਾ ਭਗਵਾਨ ਉਹ ਅੱਲਾ ਵਾਹਿਗੁਰੂ ਵਸਦਾ। ਸਾਧ ਸੰਗਤ ਜੀ, ਸਾਧ ਸੰਗਤ ਜੀ ਇਸ ਤਰ੍ਹਾਂ ਕਰਕੇ ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ। ਤੁਮ ਸਭ ਸਾਜੇ ਸਾਜ ਨਵਾਜੇ ਜੀਉ ਪਿੰਡ ਦੇ ਪ੍ਰਾਨਾ, ਨਿਰਗੁਣਿਆਰੇ ਗੁਣ ਨਹੀਂ ਕੋਈ, ਤੁਮ ਦਾਨ ਦਿਓ ਮਿਹਰਬਾਨਾ। ਅੱਗੇ ਸਾਧ ਸੰਗਤ ਜੀ ਪਾਤਸ਼ਾਹ ਮੋਹਰਾਂ ਲਾਉਂਦੇ ਨੇ ਕਿ ਹੇ ਪ੍ਰਭੂ ਸੱਚੇ ਪਾਤਸ਼ਾਹ, ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਜੀ, ਤੂੰ ਜਿੰਦ ਸਰੀਰ ਪ੍ਰਾਨ ਦੇ ਸਾਰੇ ਸੱਚੇ ਪਾਤਸ਼ਾਹ ਜੀ ਤੁਸੀਂ ਬਖਸ਼ਿਸ਼ਾਂ ਕੀਤੀਆਂ ਹਨ। ਮਹਾਰਾਜ ਜੀ, ਤੁਸੀਂ ਜਿੰਦ ਦਿੱਤੀ ਹੈ, ਸਰੀਰ ਦਿੱਤਾ, ਪ੍ਰਾਣ ਦੇ ਕੇ ਸਾਰੇ ਜੀਵਾਂ ਨੂੰ ਪੈਦਾ ਕੀਤਾ ਹੈ। ਸੱਚੇ ਪਾਤਸ਼ਾਹ ਪੈਦਾ ਕਰਕੇ ਸਭ ਉੱਤੇ ਬਖਸ਼ਿਸ਼ ਕੀਤੀ ਹੈ ਤੁਹਾਡੀ ਸੱਚੇ ਪਾਤਸ਼ਾਹ। ਹੇ ਮਿਹਰਬਾਨ, ਅਸੀਂ ਜੀਵ ਗੁਣਹੀਨ ਹਾਂ, ਸਾਡੇ ਵਿੱਚ ਕੋਈ ਗੁਣ ਨਹੀਂ ਹੈ, ਤੂੰ ਸਾਨੂੰ ਗੁਣਾਂ ਦੀ ਦਾਤ ਬਖਸ਼ਦਾ ਹੈ ਸੱਚੇ ਪਾਤਸ਼ਾਹ ਜੀ। ਤੂੰ ਹੀ ਸੱਚੇ ਪਾਤਸ਼ਾਹ ਸਾਡੇ ਦੇ ਉੱਤੇ ਕਿਰਪਾ ਕਰਦਾ, ਤੂੰ ਹੀ ਸਾਨੂੰ ਮੱਤ ਬੁੱਧ ਦਿੰਦਾ। ਹੇ ਗੁਰੂ ਅਰਜਨ ਦੇਵ ਜੀ, ਤੁਸੀਂ ਸਾਡੇ ਸਿਰ ਦੇ ਉੱਤੇ ਹੱਥ ਰੱਖ ਕੇ ਸੱਚੇ ਪਾਤਸ਼ਾਹ ਸਾਡੇ ਕੋਲੋਂ ਕਾਰਜ ਰਾਸ ਕਰਾਉਂਦੇ ਹਾਂ। ਸੱਚੇ ਪਾਤਸ਼ਾਹ ਜੀ ਅੱਗੇ ਬਖਸ਼ਾਂ ਕਰਦੇ ਨੇ। ਤੁਮ ਕਰੋ ਭਲਾ ਹਮ ਭਲੋ ਨਾ ਜਾਣਾ, ਤੁਮ ਸਦਾ ਸਦਾ ਦਿਆਲਾ।
ਤੁਮ ਸੁਖਦਾਈ ਪੁਰਖ ਬਿਧਾਤੇ, ਤੁਮ ਰਾਖੋ ਆਪਣੇ ਬਾਲਾ। ਸਾਧ ਸੰਗਤ ਜੀ ਅੱਗੇ ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ, ਤੁਮ ਕਰੋ ਭਲਾ ਹਮ ਭਲੋ ਨਾ ਜਾਣਾ। ਸਾਧ ਸੰਗਤ ਜੀ ਗੁਰੂ ਸਾਹਿਬ ਜੀ ਤਾਂ ਹਮੇਸ਼ਾ ਹੀ ਸਾਡਾ ਭਲਾ ਕਰਦੇ ਰਹਿੰਦੇ ਆ। ਅਸੀਂ ਸਾਧ ਸੰਗਤ ਜੀ ਕਈ ਵਾਰੀ ਅਰਦਾਸ ਬੇਨਤੀ ਕਰਦੇ ਹਾਂ, ਕਈ ਵਾਰੀ ਆਪਣੇ ਪਿੰਡਾਂ ਵਿੱਚ ਸਾਧ ਸੰਗਤ ਜੀ ਅਸੀਂ ਲੌਸਮੈਂਟ ਕਰਦੇ ਹਾਂ ਕਿ ਸਾਧ ਸੰਗਤ ਜੀ ਸਾਡੇ ਪਿੰਡ ਦੇ ਵਿੱਚ ਭਲੇ ਦੇ, ਸਰਬੱਤ ਦੇ ਭਲੇ ਦੀ ਅਰਦਾਸ ਦੇ ਵਾਸਤੇ ਸਾਧ ਸੰਗਤ ਜੀ ਅਖੰਡ ਪਾਠ ਰੱਖਿਆ ਜਾਂਦਾ ਹੈ। ਸਾਡੇ ਪਿੰਡ ਦੇ ਵਿੱਚ ਸਾਧ ਸੰਗਤ ਜੀ ਆਪਣੇ ਪਿੰਡ ਵਿੱਚ ਸਹਿਜ ਪਾਠ ਰੱਖਿਆ ਜਾਂਦਾ ਹੈ ਸਰਬੱਤ ਦੇ ਭਲੇ ਵਾਸਤੇ। ਅਤੇ ਸਾਧ ਸੰਗਤ ਜੀ ਬਾਅਦ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨਾ। ਗੁਰੂ ਦੇ ਪਿਆਰਿਓ, ਇਹ ਗੱਲ ਸ਼ੋਭਾ ਨਹੀਂ ਦਿੰਦੀ ਗੀ। ਕਿਉਂ? ਕਿਉਂਕਿ ਭਗਵਾਨ ਵੀ ਕਿਸੇ ਦਾ ਮਾੜਾ ਕਰਦਾ? ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਤਾਂ ਸਾਧ ਸੰਗਤ ਜੀ ਭਗਵਾਨ ਤੇ ਮਾੜਾ ਨਹੀਂ ਕਰਦਾ, ਕੋਈ ਮਾਤਾ ਪਿਤਾ ਆਪਣੇ ਬੱਚਿਆਂ ਦਾ ਮਾੜਾ ਨਹੀਂ ਕਰਦਾ ਗਾ। ਅਰਦਾਸ ਤਾਂ ਉਹਦੇ ਅੱਗੇ ਕਰੋ, ਮਿੰਨਤ ਉਹਦੇ ਅੱਗੇ ਕਰੋ ਸਾਧ ਸੰਗਤ ਜੀ, ਜਿਹੜਾ ਕਿਸੇ ਦਾ ਬੁਰਾ ਕਰਦਾ ਵੀ ਭਾਈ ਇਹਨੂੰ ਬਖਸ਼ ਦੇ ਤੂੰ, ਸਾਡੀ ਮਿੰਨਤ ਹੈ, ਸਾਡੀ ਅਰਦਾਸ ਆ, ਸਾਡਾ ਤਰਲਾ ਹੈ, ਇਹਨੂੰ ਬਖਸ਼ ਦੇ ਤੂੰ। ਸਾਧ ਸੰਗਤ ਜੀ ਉਹ ਤਾਂ ਕਰਦਾ ਹੀ ਸਾਧ ਸੰਗਤ ਜੀ ਭਲਾ, ਉਹ ਤਾਂ ਬੁਰਿਆਂ ਦਾ ਵੀ ਭਲਾ ਕਰਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਤਾਂ ਸਾਧ ਸੰਗਤ ਜੀ ਜਿਨ੍ਹਾਂ ਨੇ ਕੌਡੇ ਰਾਖਸ਼ ਵਰਗਿਆਂ ਨੇ ਪੱਥਰ ਚਲਾ ਤੇ ਸਾਧ ਸੰਗਤ ਜੀ ਉਹਨਾਂ ਨੂੰ ਵੀ ਕਹਿਤਾ ਕੌਡਿਆ ਸਾਧ ਸੰਗਤ ਜੀ ਮਾਫ ਕਰਨਾ। ਵਲੀ ਕੰਧਾਰੀ ਵਰਗਿਆਂ ਨੇ ਪੱਥਰ ਚਲਾਏ, ਉਹਨਾਂ ਨੂੰ ਵੀ ਕਹਿਤਾ ਕੰਧਾਰੀ ਆਈ ਤੈਨੂੰ ਬਖਸ਼ਣ ਵਾਸਤੇ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ, ਤੈਨੂੰ ਆਈ ਬਖਸ਼ਣ ਵਾਸਤੇ ਹੈ। ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਕਹਿੰਦੇ ਮਹਾਰਾਜ ਜੀ ਤੁਸੀਂ ਸਾਡੇ ਵਾਸਤੇ ਭਲਾਈ ਕਰਦੇ ਆ ਸੱਚੇ ਪਾਤਸ਼ਾਹ, ਪਰ ਅਸੀਂ ਤੇਰੀ ਭਲਾਈ ਦੀ ਸਾਚ ਪਾਤਸ਼ਾਹ ਜੀ ਕਦਰ ਨਹੀਂ ਪਾਉਂਦੇ, ਕਦਰ ਨਹੀਂ ਜਾਣਦੇ। ਫਿਰ ਵੀ ਤੂੰ ਸਾਡੇ ਦੇ ਸੱਚੇ ਪਾਤਸ਼ਾਹ ਜੀ ਸਦਾ ਦਿਆਲ ਰਹਿੰਦਾ, ਸੱਚੇ ਪਾਤਸ਼ਾਹ ਸਾਡੇ ਉੱਪਰ ਸਦਾ ਹੀ ਦਿਆਲ ਰਹਿੰਦਾ ਹੈ। ਹੇ ਸਰਬ ਵਿਆਪਕ ਸਿਰਜਣਹਾਰ, ਤੂੰ ਸਾਨੂੰ ਸੁੱਖ ਦੇਣ ਵਾਲਾ ਹੈ, ਤੂੰ ਸਾਡੀ ਆਪਣੇ ਬੱਚਿਆਂ ਦੀ ਤਰ੍ਹਾਂ ਰਾਖੀ ਕਰਦਾ। ਸਾਧ ਸੰਗਤ ਜੀ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਵੇਂ ਆਪਾਂ ਕਹਿੰਦੇ ਸਾਧ ਸੰਗਤ ਜੀ ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਜਦੋਂ ਆਪਾਂ ਕਹਿ ਦਿੰਦੇ ਕਿ ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਉਹ ਤਾਂ ਫਿਰ ਸਾਧ ਸੰਗਤ ਜੀ ਆਪਣਾ ਫਰਜ਼ ਨਿਭਾਉਂਦਾ ਨਾ, ਸਾਨੂੰ ਬੱਚੇ ਸਮਝਦਾ। ਪਰ ਅਸੀਂ ਕਹੀ ਜਾਂਦੇ ਹਾਂ ਤੁਮ ਮਾਤ ਪਿਤਾ ਤੁਮ ਮਾਤ ਪਿਤਾ, ਅਤੇ ਮੱਥੇ ਸਾਧ ਸੰਗਤ ਜੀ ਅਸੀਂ ਜਾ ਕੇ ਮ- ਸਮਾਧਾਂ 'ਤੇ ਟੇਕੀ ਜਾਂਦੇ ਹਾਂ, ਮੱਥੇ ਅਸੀਂ ਮਟੀਆਂ 'ਤੇ ਟੇਕੀ ਜਾਂਦੇ ਹਾਂ, ਮੱਥੇ ਅਸੀਂ ਕਬਰਾਂ 'ਤੇ ਟੇਕੀ ਜਾਂਦੇ ਹਾਂ, ਕਹੀ ਜਾਂਦੇ ਹਾਂ ਕਿ ਤੂੰ ਸਾਡਾ ਬਾਪੂ ਹੈ, ਤੂੰ ਸਾਡਾ ਬਾਪੂ ਹੈ, ਹੈਂ ਤੁਮ ਮਾਂ ਪਿਤਾ, ਤੁਸੀਂ ਮਾਤ ਪਿਤਾ ਹੈ, ਤੁਸੀਂ ਮਾਤ ਪਿਤਾ ਹੈ। ਸਾਧ ਸੰਗਤ ਜੀ ਕਹੀ ਜਾਂਦੇ ਗੁਰੂ ਦੇ ਪਿਆਰਿਓ। ਅੱਗੇ ਬਖਸ਼ਾਂ ਕਰਦੇ ਗੁਰੂ ਸਾਹਿਬ ਜੀ, ਤੁਮ ਨਿਧਾਨ ਅਟਲ ਸੁਲਤਾਨ ਜੀ ਜੰਤ ਸਭ ਜਾਚੈ।
ਕਹੋ ਨਾਨਕ ਹਮ ਇਹ ਹਵਾਲਾ, ਰਾਖ ਸੰਤਨ ਕੈ ਪਾਛੈ। ਸਾਧ ਸੰਗਤ ਜੀ ਅੱਗੇ ਬਖਸ਼ਾਂ ਕਰਦੇ ਨੇ ਕਿ ਹੇ ਮੇਰੇ ਮਾਲਕ ਅਕਾਲ ਪੁਰਖ, ਤੁਸੀਂ ਸਾਰੇ ਗੁਣਾਂ ਦੇ ਖਜ਼ਾਨੇ ਹੋ ਸੱਚੇ ਪਾਤਸ਼ਾਹ, ਤੁਸੀਂ ਸਦਾ ਕਾਇਮ ਰਹਿਣ ਵਾਲੇ ਹੋ, ਬਾਦਸ਼ਾਹ ਹੋ, ਰਾਜੇ ਹੋ, ਸਾਰੇ ਜੀਵ ਤੇਰੇ ਦਰ ਤੋਂ ਸੱਚੇ ਪਾਤਸ਼ਾਹ ਮੰਗਦੇ ਹੈ। ਤੇ ਸਾਧ ਸੰਗਤ ਜੀ ਅੱਗੇ ਬਖਸ਼ਾਂ ਕਰਦੇ ਨੇ, ਤੁਸੀਂ ਆਪਣੇ ਆਪ ਤੇ ਢਾਲਿਆ ਕਰੋ ਕਿ ਹੇ ਨਾਨਕ, ਤੁਸੀਂ ਆਖਿਆ ਕਰੋ ਹੇ ਅਕਾਲ ਪੁਰਖ, ਸਾਡਾ ਜੀਵਾਂ ਦਾ ਤਾਂ ਇਹ ਹੀ ਸੱਚੇ ਪਾਤਸ਼ਾਹ ਹਾਲ ਹੈ, ਤੂੰ ਸਾਨੂੰ ਸੰਤ ਜਨਾਂ ਦੇ ਆਸਰੇ ਵਿੱਚ ਰੱਖ। ਸੱਚੇ ਪਾਤਸ਼ਾਹ ਸਾਨੂੰ ਹਮੇਸ਼ਾ ਲਈ ਸੰਗਤ ਬਖਸ਼ਦਾ ਰਹਿ, ਸਾਨੂੰ ਪਾਤਸ਼ਾਹ ਹਮੇਸ਼ਾ ਲਈ ਸੰਗਤ ਬਖਸ਼ਦਾ ਰਹਿ। ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਕਿੰਨਾ ਸੱਚੇ ਪਾਤਸ਼ਾਹ ਜੀ ਸਾਡਾ ਸਤਿਕਾਰ ਕਰਦੇ ਸਾਧ ਸੰਗਤ ਜੀ, ਕਿੰਨਾ ਸੱਚੇ ਪਾਤਸ਼ਾਹ ਜੀ ਸਾਨੂੰ ਪਿਆਰ ਕਰਦੇ ਆ। ਜੇ ਸਾਧ ਸੰਗਤ ਜੀ ਇਹ ਸ਼ਬਦ ਕਿਤੇ ਅਸੀਂ ਲੈਵੀਲੇਸ਼ਨ ਕਰਵਾ ਕੇ ਰੱਖ ਲਈਏ, ਗੁਰੂ ਦੇ ਪਿਆਰਿਓ ਘਰ ਦੇ ਵਿੱਚ ਜੜਾ ਕੇ ਰੱਖ ਲਈਏ, ਜਦੋਂ ਵੀ ਸਾਧ ਸੰਗਤ ਜੀ ਇਹ ਸ਼ਬਦ ਖਾਲਸਾ ਜੀ ਅਸੀਂ ਪੜ੍ਹੀਏ, ਸਾਧ ਸੰਗਤ ਜੀ ਪੜ੍ਹੀਏ ਅਤੇ ਅਰਦਾਸ ਕਰਿਆ ਕਰੀਏ। ਜਦੋਂ ਅਸੀਂ ਧੂਫ ਅਗਰਬੱਤੀ ਕਰਦੇ ਹਾਂ ਸਾਧ ਸੰਗਤ ਜੀ, ਧੂਫ ਅਗਰਬੱਤੀ ਕਰਨ ਦਾ ਕੋਈ ਮਤਲਬ ਇਹ ਨਹੀਂ ਕਿ ਗੁਰੂ ਸਾਹਿਬ ਜੀ ਖੁਸ਼ ਹੋ ਜਾਂਦੇ ਆ, ਭਾਵ ਕਿ ਸਾਡੇ ਕੋਲ ਇੱਕ ਬਹਾਨਾ ਹੁੰਦਾ ਧੂਫ ਬੱਤੀ ਕਰਨ ਦੇ ਟਾਈਮ ਦੇ ਉੱਤੇ ਸਾਧ ਸੰਗਤ ਜੀ ਸਾਨੂੰ ਗੁਰੂ ਸਾਹਿਬ ਜੀ ਯਾਦ ਆ ਜਾਂਦਾ ਹੈ। ਅਸੀਂ ਸਾਧ ਸੰਗਤ ਜਿੱਥੇ ਹੋਰ ਫੋਟੋਆਂ ਲਾਈਆਂ, ਉਹ ਫੋਟੋਆਂ ਸਾਧ ਸੰਗਤ ਜੀ ਉਹ ਕਲਪਾ ਸਾਧ ਸੰਗਤ ਜੀ ਕਲਪਨਾ ਸਾਧ ਸੰਗਤ ਜੀ, ਉਹ ਕਲਪਨ ਦਾ ਮਤਲਬ ਭਾਵ ਕਿ ਸਾਧ ਸੰਗਤ ਜੀ ਉਹ ਅਸਲੀ ਨਹੀਂ ਸਾਧ ਸੰਗਤ ਜੀ, ਉਹ ਨਕਲੀ ਆ ਸਾਧ ਸੰਗਤ ਜੀ। ਕਿੰਨਾ ਚਿਰ ਹੋ ਗਿਆ ਗੁਰੂ ਸਾਹਿਬ ਜੀ ਦੇ ਸਾਧ ਸੰਗਤ ਜੀ ਉਹ ਸਰੀਰ ਰੂਪ ਦੇ ਵਿੱਚ ਸੀਗੇ, ਉਹ ਸੰਗਤ ਜੀ ਸਾਧ ਜੀ ਕਲਪਨਾ ਰੂਪ ਆ ਸਾਧ ਸੰਗਤ ਜੀ। ਪਰ ਜਿਹੜਾ ਗੁਰੂ ਸਾਹਿਬ ਜੀ ਦਾ ਸ਼ਬਦ ਆ, ਜਦੋਂ ਸ਼ਬਦ ਨੂੰ ਜੜਾ ਕੇ ਰੱਖਾਂਗੇ ਅਤੇ ਸਾਧ ਸੰਗਤ ਜੀ ਦੋ ਟਾਈਮ ਦੇ ਉੱਤੇ ਸਾਧ ਸੰਗਤ ਜੀ ਅਸੀਂ ਨਿੱਤਾ ਪ੍ਰਤੀ ਇਹ ਸ਼ਬਦ ਪੜ੍ਹਾਂਗੇ ਅਤੇ ਸਾਡੇ ਮੂੰਹ ਦੇ ਵਿੱਚੋਂ ਉਹੀ ਆਵਾਜ਼ ਨਿਕਲੂਗੀ। ਸਾਨੂੰ ਗੁਰੂ ਅਰਜਨ ਦੇਵ ਜੀ ਉਸ ਤਰ੍ਹਾਂ ਹੀ ਸਾਧ ਸੰਗਤ ਜਿਵੇਂ ਕੀਰਤਨ ਕਰਦੇ ਨਜ਼ਰ ਆਉਂਦੇ ਆ, ਉਵੇਂ ਹੀ ਸਾਨੂੰ ਸਾਧ ਸੰਗਤ ਜੀ ਸਾਡੀਆਂ ਅੱਖਾਂ ਦੇ ਮੂਹਰੇ ਦ੍ਰਿਸ਼ਟ ਆਊਗਾ। ਫਿਰ ਅਸੀਂ ਵੀ ਸਾਧ ਸੰਗਤ ਜੀ ਉਹ ਫੋਟੋ ਦੇ ਉੱਤੇ, ਉਹ ਸ਼ਬਦ ਦੇ ਉੱਤੇ ਜਦੋਂ ਦ੍ਰਿਸ਼ਟੀ ਧਾਰਾਂਗੇ ਅਤੇ ਸਾਡੇ ਮੂੰਹ ਦੇ ਵਿੱਚੋਂ ਵੀ ਇਹੋ ਹੀ ਗੱਲ ਨਿਕਲੂਗੀ, ਹਮ ਮੈਲੇ ਹਮ ਮੈਲੇ ਉਜਲ ਕਰ ਦੇਵੋ, ਹਮ ਮੈਲੇ ਹਮ ਮੈਲੇ ਉਜਲ ਕਰ ਦੇਵੋ, ਹਮ ਮੈਲੇ ਹਮ ਮੈਲੇ ਉਜਲ ਕਰ ਦੇਵੋ, ਹਮ ਮੈਲੇ ਹਮ ਮੈਲੇ ਉਜਲ ਕਰ ਦੇਵੋ। ਆਓ ਸਾਧ ਸੰਗਤ ਜੀ ਦੇਖੋ ਕਿੰਨਾ ਪਿਆਰ ਸਤਿਕਾਰ ਬਖਸ਼ਦੇ ਨੇ ਸਾਧ ਸੰਗਤ ਜੀ। ਮੈਂ ਸੰਗਤ ਦੇ ਵਿੱਚ ਗੁਰੂ ਪਿਆਰਿਓ ਛਾਤੀ ਤਾਣ ਕੇ, ਛਾਤੀ ਦੇ ਉੱਤੇ ਹੱਥ ਮਾਰ ਕੇ ਕਹਿਣਾ ਸਾਧ ਸੰਗਤ ਜੀ, ਅੱਜ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਜੀ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਹਨ ਸਾਧ ਸੰਗਤ ਜੀ, ਉਸ ਜਗ੍ਹਾ ਦੇ ਉੱਪਰ ਸਾਧ ਸੰਗਤ ਜੀ ਬੈਠੇ ਨੇ।
ਕਿੰਨੇ ਖੁਸ਼ ਹੁੰਦੇ ਨੇ ਸਾਧ ਸੰਗਤ ਜੀ। ਉਹ ਸਾਡੇ ਸਾਧ ਸੰਗਤ ਜੀ ਮਾਸਟਰ ਆ ਸਾਧ ਸੰਗਤ ਜੀ, ਅਸੀਂ ਉਹਨਾਂ ਦੇ ਵਿਦਿਆਰਥੀ ਆ, ਬੱਚੇ ਆ ਸਾਧ ਸੰਗਤ ਜੀ। ਉਹ ਸਾਨੂੰ ਕੀਰਤਨ ਕਰਨਾ ਸਿਖਾਉਂਦੇ ਆ, ਸਾਨੂੰ ਅਕਾਲ ਪੁਰਖ ਦੇ ਅੱਗੇ ਅਰਦਾਸ ਬੇਨਤੀ ਕਰਨੀ ਸਿਖਾਉਂਦੇ ਆ ਸਾਧ ਸੰਗਤ ਜੀ। ਐਵੇਂ ਹੀ ਕਿਤੇ ਵੀ ਜਾਓ ਸਾਧ ਸੰਗਤ ਜੀ, ਖੰਡੇ ਵਾਲੇ ਬਾਪੂ ਵੀ ਸਾਧ ਸੰਗਤ ਜੀ ਇਸ ਤਰ੍ਹਾਂ ਹੀ ਕਹਿੰਦੇ ਆ। ਉਹ ਕਹਿੰਦੇ ਭਾਈ ਤੂੰ ਨੀਵਾਂ ਹੋ ਜਾ, ਨੀਵਾਂ ਹੋ ਜਾ। ਖੰਡੇ ਵਾਲੇ ਬਾਪੂ ਵੀ ਇਸ ਤਰ੍ਹਾਂ ਕਹਿੰਦੇ ਨੇ। ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਆਪਣੇ ਆਪ ਨੂੰ ਤੂੰ ਕੁਛ ਨਾ ਸਮਝ, ਤੂੰ ਕੀ ਚੀਜ਼ ਹੈ, ਤੂੰ ਤਾਂ ਇੱਕ ਪ੍ਰਭੂ ਦੀ ਜੋਤ ਆ। ਸਾਧ ਸੰਗਤ ਜੀ, ਦਰਖਤਾਂ ਨੂੰ ਮੱਥੇ ਟੇਕਣ ਦੇ ਨਾਲ ਸਾਨੂੰ ਰੱਬ ਨਹੀਂ ਮਿਲਣਾ। ਚੁਰਸਤਿਆਂ ਦੇ ਵਿੱਚ ਸਾਧ ਸੰਗਤ ਜੀ ਜੋਤਾਂ ਜਗਾਉਣ ਦੇ ਨਾਲ, ਦੀਵੇ ਜਗਾਉਣ ਨਾਲ ਰੱਬ ਨਹੀਂ ਮਿਲਣਾ ਗਾ ਸਾਨੂੰ। ਸਾਧ ਸੰਗਤ ਜੀ, ਇਹਨਾਂ ਸਾਧਾਂ ਕੋਲੋਂ, ਸਮਾਧਾਂ ਕੋਲੋਂ, ਮਟੀਆਂ ਕੋਲੋਂ ਕੁਛ ਨਹੀਂ ਮਿਲਣਾ ਗਾ। ਦੇਹ ਧਾਰੀਆਂ ਕੋਲੋਂ ਸਾਧ ਸੰਗਤ ਜੀ ਸਾਨੂੰ ਕੁਛ ਨਹੀਂ ਮਿਲਣਾ ਗਾ। ਗੁਰੂ ਦੇ ਪਿਆਰਿਓ, ਆਗਿਆ ਭਈ ਕਾਲ ਕੀ ਤਵੀ ਚਲਾਇਓ ਪੰਥ, ਪਰ ਸਭ ਸਿੱਖਨ ਕੋ ਹੁਕਮ ਹੈ, ਸਭ ਦੇਹੀਆਂ ਨੂੰ ਛੱਡ ਕੇ ਗੁਰੂ ਮਾਨਿਓ ਗ੍ਰੰਥ। ਸਾਰਿਆਂ ਨੂੰ ਹੁਕਮ ਆ ਭਾਈ ਦੇਹੀਆਂ ਨੂੰ ਛੱਡ ਦਿਓ, ਸਰੀਰਾਂ ਨੂੰ ਛੱਡ ਦਿਓ, ਜੇ ਗੁਰੂ ਮੰਨਣਾ ਤੇ ਗੁਰੂ ਮਾਨਿਓ ਗ੍ਰੰਥ। ਜਿਵੇਂ ਦਸਵੇਂ ਪਾਤਸ਼ਾਹ ਜੀ ਸਾਧ ਸੰਗਤ ਜੀ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇ ਕੇ ਤੇ ਸਾਰੀ ਸੰਗਤ ਨੂੰ ਸਾਧ ਸੰਗਤ ਜੀ ਉਹਨਾਂ ਨੇ ਇਕੱਠਿਆਂ ਕੀਤਾ। ਇਕੱਠਿਆਂ ਕਰਕੇ ਸਾਧ ਸੰਗਤ ਜੀ ਬਹੁਤ ਭੀੜ ਤੇ ਸਾਧ ਸੰਗਤ ਜੀ ਚੌਰ ਸਾਹਿਬ ਗੁਰੂ ਸਾਹਿਬ ਜੀ ਨੇ ਫੜ ਲਈ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਧ ਸੰਗਤ ਜੀ ਚੌਰ ਸਾਹਿਬ ਕਰਨ ਲੱਗੇ। ਤੇ ਨਾਲ ਦੇ ਨਾਲ ਸਾਧ ਸੰਗਤ ਜੀ ਉੱਧਰੋਂ ਗੁਰੂ ਦੇ ਪਿਆਰਿਓ ਚੌਰ ਸਾਹਿਬ ਕਰਨ ਲੱਗੇ ਤੇ ਸੰਗਤ ਨੂੰ ਕਹਿੰਦੇ ਸਾਧ ਸੰਗਤ ਜੀ ਸਾਡੇ ਮਗਰ ਮਗਰ ਬੋਲਿਆ ਜੋ, ਸਾਧ ਸੰਗਤ ਜੀ ਸਾਡੇ ਮਗਰ ਮਗਰ ਬੋਲਿਆ ਜੋ। ਜਦੋਂ ਸਾਧ ਸੰਗਤ ਜੀ ਇੰਨੀ ਗੱਲ ਕਹੀ ਤੇ ਗੁਰੂ ਪਾਤਸ਼ਾਹ ਜੀ ਨੇ ਸਾਧ ਸੰਗਤ ਜੀ ਉਹ ਆਪਣੇ ਮੁਖ ਤੋਂ ਵਾਕ ਬੋਲਿਆ। ਸਾਧ ਸੰਗਤ ਜੀ ਉਹ ਮਿੱਠਾ ਬੋਲ ਬੋਲਿਆ। ਕਿਹੜਾ ਬੋਲ ਬੋਲਿਆ? ਜਪਿਓ ਖਾਲਸਾ ਜੀ ਤੁਸੀਂ ਜਾਗਦੀ ਜੋਤ ਨੂੰ, ਜਪਿਓ ਖਾਲਸਾ ਜੀ ਤੁਸੀਂ ਜਾਗਦੀ ਜੋਤ ਨੂੰ, ਜਪਿਓ ਖਾਲਸਾ ਜੀ ਤੁਸੀਂ ਜਾਗਦੀ ਜੋਤ ਨੂੰ, ਜਪਿਓ ਖਾਲਸਾ ਜੀ ਤੁਸੀਂ ਜਾਗਦੀ ਜੋਤ ਨੂੰ। ਉੱਥੇ ਸਾਧ ਸੰਗਤ ਜੀ ਕਿਹਾ ਸੀ ਕਿ ਅੱਜ ਤੋਂ ਭਾਈ ਦੇਹੀਆਂ ਦਾ ਕੰਮ ਖਤਮ, ਜੇ ਦੇਹੀਆਂ ਦੇ ਵਿੱਚ ਰਹੇ ਤੇ ਸਾਧ ਸੰਗਤ ਜੀ ਇੱਥੇ ਕਲਯੁੱਗ ਦਾ ਟਾਈਮ ਆ, ਕਿਹਦੀ ਕਿਹਦੀ ਪੂਜਾ ਕਰੋਗੇ, ਕਿਹਨੂੰ ਕਿਹਨੂੰ ਕੋ ਮੰਨੋਗੇ ਸਾਧ ਸੰਗਤ ਜੀ। ਇੱਥੇ ਵੀ ਸਾਧ ਸੰਗਤ ਜੀ ਗੁਰੂ ਨਾਨਕ ਸਾਹਿਬ ਜੀ ਮੋਹਰਾਂ ਲਾਉਂਦੇ ਨੇ ਕਿ ਭਾਈ ਇਹ ਬਾਣੀ ਸਾਡੀ ਨਹੀਂ, ਇਹ ਅਕਾਲ ਪੁਰਖ ਦੀ ਬਾਣੀ ਹੈ।
ਇਹ ਦਿੱਲੀ ਤੋਂ ਲੈ ਕੇ ਨਹੀਂ ਆਂਦੀ ਗੀ, ਬੰਬੇ ਤੋਂ ਨਹੀਂ ਲਿਆਂਦੀ ਗੀ, ਇਹ ਨਾਭਿਓਂ ਨਹੀਂ ਲਿਆਂਦੀ ਗੀ, ਇਹ ਚੰਡੀਗੜ੍ਹ ਤੋਂ ਨਹੀਂ ਲਿਆਂਦੀ ਗੀ। ਨਹੀਂ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਮੋਹਰਾਂ ਲਾਉਂਦੇ ਨੇ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ, ਦਿਆਲ ਪੁਰਖ ਮਿਹਰਬਾਨਾ ਹਰ ਨਾਨਕ ਸੱਚ ਵਖਾਨਾ। ਆਓ ਸਾਧ ਸੰਗਤ ਜੀ, ਆਪਾਂ ਦੇਹੀਆਂ ਨੂੰ ਛੱਡ ਕੇ, ਸਰੀਰਾਂ ਨੂੰ ਛੱਡ ਕੇ, ਡੇਰੇਦਾਰਾਂ ਨੂੰ ਛੱਡ ਕੇ, ਪਖੰਡੀਆਂ ਨੂੰ ਛੱਡ ਕੇ ਇੱਕੋ ਹੀ ਗੁਰੂ ਗ੍ਰੰਥ ਸਾਹਿਬ ਦਾ ਸਾਧ ਸੰਗਤ ਜੀ ਓਟ ਆਸਰਾ ਤੱਕੀਏ। ਸਾਧ ਸੰਗਤ ਜੀ, ਜਿਹਨੇ ਇੱਥੇ ਵੀ ਸਹਾਇਤਾ ਕਰਨੀ ਹੈ ਅਤੇ ਦਰਗਾਹ ਦੇ ਵਿੱਚ ਵੀ ਸਾਧ ਸੰਗਤ ਜੀ ਸਹਾਇਤਾ ਕਰਨੀ ਹੈ, ਉਹਨਾਂ ਦਾ ਪੱਲਾ ਫੜੀਏ ਅਤੇ ਸਾਧ ਸੰਗਤ ਜੀ ਫਿਰ ਕੀ ਮਿਲੂਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਓ ਸਾਧ ਸੰਗਤ ਜੀ, ਧੰਨਵਾਦ ਕਰਦੇ ਹਾਂ ਸੰਗਤਾਂ ਦਾ, ਸਾਧ ਸੰਗਤ ਜੀ ਇੱਥੋਂ ਦੀਆਂ ਦਾ ਬਹੁਤ ਧੰਨਵਾਦ। ਸਾਧ ਸੰਗਤ ਜੀ, ਆਪ ਜੀ ਸੱਚੇ ਪਾਤਸ਼ਾਹ ਕਿਰਪਾ ਕਰਨ, ਰੱਬ ਉਹ ਭਗਵਾਨ ਅੱਲਾ ਵਾਹਿਗੁਰੂ ਜੀ ਮਿਹਰ ਕਰਨ, ਗੁਰੂ ਅਰਜਨ ਦੇਵ ਜੀ ਦੀ ਤਸਵੀਰ ਸਾਡੇ ਹਿਰਦਿਆਂ ਦੇ ਵਿੱਚ ਵਸ ਜਾਵੇ, ਇਹ ਸ਼ਬਦ ਸਾਡੇ ਹਿਰਦੇ ਵਿੱਚ ਵਸ ਜਾਵੇ। ਸਾਧ ਸੰਗਤ ਜੀ, ਜਿਨ੍ਹਾਂ ਨੇ ਵੀ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨੇ ਹੈ, ਸਾਧ ਸੰਗਤ ਜੀ ਜਿਨ੍ਹਾਂ ਨੂੰ ਇਹ ਸ਼ਬਦ ਦੇ ਵਿੱਚੋਂ ਕੁਛ ਮਿਲਿਆ, ਜਿਨ੍ਹਾਂ ਨੂੰ ਇਸ ਸ਼ਬਦ ਦੇ ਵਿੱਚੋਂ ਕੁਛ ਚਾਨਣ ਹੋਇਆ, ਸਾਧ ਸੰਗਤ ਜੀ ਉਹ ਸਾਧ ਸੰਗਤ ਜੀ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਜ਼ਰੂਰ ਸਾਧ ਸੰਗਤ ਜੀ ਇਸ ਦੀਵਾਨ ਨੂੰ ਪਹੁੰਚਾਇਆ ਜੋ। ਗੁਰੂ ਦੇ ਪਿਆਰਿਓ, ਉਹਨਾਂ ਨੂੰ ਵੀ ਦਰਸ਼ਨ ਕਰਵਾਇਆ ਜੋ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹੀ ਦੇ। ਜੇ ਸਾਧ ਸੰਗਤ ਜੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਉਹਨਾਂ ਨੂੰ ਨਾ ਹੋਏ ਤੇ ਸਾਧ ਸੰਗਤ ਜੀ ਗੁਰੂ ਅਰਜਨ ਦੇਵ ਜੀ ਦੇ ਬਚਨ ਤਾਂ ਸੁਣ ਲੈਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਦੋਂ ਸਾਧ ਸੰਗਤ ਜੀ ਉਹ ਗੁਰੂ ਅਰਜਨ ਦੇਵ ਜੀ ਦੇ ਬਚਨ ਸੁਣਨਗੇ, ਉਹ ਗੁਰੂ ਅਰਜਨ ਦੇਵ ਜੀ ਨੂੰ ਸਾਧ ਸੰਗਤ ਜੀ ਧੰਨਵਾਦ ਦੇ ਵਿੱਚ ਕਹਿਣਗੇ, ਪਹਿਲਾਂ ਤੁਹਾਨੂੰ ਸਿਰ ਨਿਵਾਉਣਗੇ, ਸੱਚੇ ਪਾਤਸ਼ਾਹ ਇਹਨਾਂ ਦਾ ਹੀ ਕਿਰਪਾ ਕਰਨੀ, ਪਹਿਲਾਂ ਤੁਹਾਨੂੰ ਧੰਨ ਕਹਿਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਸਾਧ ਸੰਗਤ ਜੀ ਪਹਿਲਾਂ ਧੰਨ ਤੁਹਾਨੂੰ ਕਹਿਣਗੇ। ਸਾਧ ਸੰਗਤ ਜੀ ਜਿਵੇਂ ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ, ਮਿਲ ਜੇ ਕੋਈ ਪਿਆਰਾ ਦਰਸ਼ਨ ਹੋ ਸਕਦਾ, ਜੇ ਮਿਲ ਜੇ ਕੋਈ ਪਿਆਰਾ ਦਰਸ਼ਨ ਹੋ ਸਕਦਾ, ਜੇ ਮਿਲ ਜੇ ਕੋਈ ਪਿਆਰਾ ਦਰਸ਼ਨ ਹੋ ਸਕਦਾ, ਹਾਂ ਮਿਲ ਜੇ ਕੋਈ ਪਿਆਰਾ ਦਰਸ਼ਨ ਹੋ ਸਕਦਾ। ਇਸੇ ਕਰਕੇ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਵਾਰ-ਵਾਰ ਕਹਿੰਦੇ ਨੇ, ਜਦੋਂ ਵੀ ਤੁਸੀਂ ਕੋਈ ਸੇਵਾ ਕਰਦੇ ਹਾਂ, ਬਰਤਨਾਂ ਦੀ ਸੇਵਾ ਕਰਦੇ ਹਾਂ, ਝਾੜੂ ਮਾਰਦੇ ਹਾਂ, ਸਾਧ ਸੰਗਤ ਜੀ ਦਾਸ ਨੇ ਪਹਿਲਾਂ ਵੀ ਕਿਹਾ ਸੀ ਸਾਧ ਸੰਗਤ ਜੀ, ਇੱਕ ਤਾਂ ਆਪਣੇ ਪਿੰਡਾਂ ਸ਼ਹਿਰਾਂ ਵਿੱਚ ਜਦੋਂ ਅਰਦਾਸ ਬੇਨਤੀ ਕਰਦੇ ਹਾਂ, ਉਦੋਂ ਸਾਧ ਸੰਗਤ ਜੀ ਨਿਤਨੇਮ ਦੀ ਅਰਦਾਸ ਗੁਪਤ ਕਰਿਆ ਕਰੋ ਗੁਰੂ ਦੇ ਪਿਆਰਿਓ। ਕੋਈ ਸਾਧ ਸੰਗਤ ਜੀ ਗੋਹੇ ਦੀ ਟੋਕਰੀ ਸਿਰ ਦੇ ਉੱਤੇ ਰੱਖੀ ਹੁੰਦੀ ਕਿਸੇ ਦੇ ਮਾਈ ਦੇ ਸਾਧ ਸੰਗਤ ਜੀ, ਕੋਈ ਝਾੜੂ ਮਾਰਦਾ, ਕੋਈ ਸਾਧ ਸੰਗਤ ਜੀ ਕੁਛ ਕਰਦਾ, ਕੋਈ ਸਾਧ ਸੰਗਤ ਜੀ ਬੀੜੀ ਸਿਗਰਟ ਪੀਂਦਾ ਜਾਂਦਾ। ਸਾਧ ਸੰਗਤ ਜੀ ਪਹਿਲੀ ਗੱਲ ਸਾਧ ਸੰਗਤ ਜੀ ਆਪਣੇ ਪਿੰਡਾਂ ਸ਼ਹਿਰਾਂ ਵਿੱਚ ਅਰਦਾਸ ਨਿਤਨੇਮ ਦੀ ਗੁਪਤ ਕਰਿਆ ਕਰੋ। ਦੂਜੇ ਟਾਈਮ 'ਤੇ ਸਾਧ ਸੰਗਤ ਜੀ ਜਿੰਨਾ ਚਿਰ ਅਰਦਾਸ ਨਹੀਂ ਹੁੰਦੀ ਸਾਧ ਸੰਗਤ ਜੀ ਹੁਕਮਨਾਮਾ ਨਹੀਂ ਹੁੰਦਾ ਗਾ, ਓਨਾ ਚਿਰ ਸੰਗਤ ਨੇ ਗੁਰੂ ਘਰ ਦੇ ਵਿੱਚ ਸਾਧ ਸੰਗਤ ਜੀ ਝਾੜੂ ਨਹੀਂ ਮਾਰਨਾ ਗਾ। ਅੱਗੋਂ ਪਿੱਛੋਂ ਝਾੜੂ ਮਾਰ ਲਓ। ਹੁਕਮਨਾਮੇ ਦੇ ਵਿੱਚ ਸਾਧ ਸੰਗਤ ਜੀ ਔਰ ਅਰਦਾਸ ਦੇ ਵਿੱਚ ਕਿਸੇ ਨੇ ਵੀ ਝਾੜੂ ਨਹੀਂ ਮਾਰਨਾ ਗਾ ਸਾਧ ਸੰਗਤ ਜੀ। ਉਸ ਟਾਈਮ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੁੰਦਾ। ਔਰ ਤੀਸਰੇ ਨੰਬਰ 'ਤੇ ਸਾਧ ਸੰਗਤ ਜਦੋਂ ਵੀ ਅਰਦਾਸ ਹੁੰਦੀ, ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਆ ਸਾਧ ਸੰਗਤ ਜੀ, ਉਦੋਂ ਅੰਦਰ ਜਾਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਜਦੋਂ ਅਰਦਾਸ ਤੁਹਾਡੇ ਕੰਨਾਂ 'ਚ ਪੈ ਜਾਂਦੀ ਹੈ, ਉੱਥੇ ਹੀ ਜੋੜੇ ਲਾ ਕੇ ਖੜ੍ਹ ਜਾ ਕਰੋ ਸਾਧ ਸੰਗਤ ਜੀ। ਜਿੰਨਾ ਚਿਰ ਅਰਦਾਸ ਸੰਪੂਰਨ ਨਹੀਂ ਹੁੰਦੀ ਗੀ, ਉੱਥੋਂ ਗਾਂਹ ਕਦਮ ਨਾ ਪੱਟਿਆ ਕਰੋ ਸਾਧ ਸੰਗਤ ਜੀ। ਇਹ ਆਪ ਜੀ ਨੂੰ ਸਾਧ ਸੰਗਤ ਜੀ ਬੇਨਤੀ ਸੀਗੀ। ਆਓ ਸਾਧ ਸੰਗਤ ਜੀ, ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਪਿਆਰ ਹੈ, ਜਿਨ੍ਹਾਂ ਨੂੰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਇਹ ਸਾਧ ਸੰਗਤ ਜੀ ਵਡਿਆਈ ਚੰਗੀ ਲੱਗੀ ਹੈ, ਉਹਨਾਂ ਨੇ ਅਕਾਲ ਪੁਰਖ ਨੂੰ ਮਿਲਣ ਦੀ ਸਾਧ ਸੰਗਤ ਜੀ ਸਾਨੂੰ ਜੁਗਤੀ ਦੱਸੀ ਹੈ। ਉਹ ਸਾਧ ਸੰਗਤ ਜੀ ਕੋਈ ਇਹੋ ਜਿਹਾ ਘਰ ਨਾ ਰਵੇ ਸਾਧ ਸੰਗਤ ਜੀ, ਆਪਣੇ ਹਰੇਕ ਰਿਸ਼ਤੇਦਾਰ ਦੇ ਕੋਲੇ ਇਹ ਸਾਧ ਸੰਗਤ ਜੀ ਦੀਵਾਨ ਪਹੁੰਚਾਉਣਾ, ਉਹਨਾਂ ਦੇ ਬਚਨ ਪਹੁੰਚਾ ਪਹੁੰਚਾਉਣੇ ਆ। ਔਰ ਗੁਰੂ ਦੇ ਪਿਆਰਿਓ, ਹਰੇਕ ਰਿਸ਼ਤੇਦਾਰ ਨੂੰ ਕਹਿਣਾ ਕਿ ਭਾਈ ਤੁਸੀਂ ਵੀ ਅੱਗੇ ਗਾਂਹ ਦੀ ਗਾਂਹ ਪੁੰਨ ਬਣਾਉਣੇ ਆ। ਆਓ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਤੋ ਦਿੱਲੀ ਵਾਲਿਓ, ਤੁਹਾਡਾ ਧੰਨਵਾਦ ਕਰਦੇ ਹਾਂ, ਬਹੁਤ ਜਲਦੀ ਤੁਸੀਂ ਬੁਲਾ ਲੈਂਦੇ ਹੋ ਸਾਧ ਸੰਗਤ ਜੀ। ਤੋ ਮਾਲਕ ਕਿਰਪਾ ਕਰਨ ਸਾਧ ਸੰਗਤ ਜੀ। ਇਸ ਤਰ੍ਹਾਂ ਹੀ ਸੱਚੇ ਪਾਤਸ਼ਾਹ ਮਹਾਰਾਜ ਸਾਡੇ ਦੇ ਸ਼ਹੀਦ ਸਿੰਘ, ਚਾਰ ਸਾਹਿਬਜ਼ਾਦੇ ਔਰ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਸਾਡੇ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ। ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜ ਗਏ। ਇਹ ਸ਼ਬਦ ਸਾਧ ਸੰਗਤ ਜੀ ਤੁਸੀਂ ਲੈਮੀਨੇਸ਼ਨ ਕਰਾ ਕੇ ਰੱਖੋ ਸਾਧ ਸੰਗਤ ਜੀ। ਤੇ ਸਾਧ ਸੰਗਤ ਜੀ ਥੱਲੇ ਬਸ ਇਹੋ ਹੀ ਟਾਈਟਲ ਰੱਖੋ ਜਿਹੜਾ ਗੁਰੂ ਸਾਹਿਬ ਜੀ ਨੇ ਸਾਨੂੰ ਸੁਣਾਇਆ, ਹਮ ਮੈਲੇ ਹਮ ਮੈਲੇ ਉਜਲ ਕਰ ਦੇਵੋ। ਇਹੀ ਸਾਧ ਸੰਗਤ ਜੀ ਦਿਨ ਰਾਤ ਤੁਸੀਂ ਸਾਧ ਸੰਗਤ ਜੀ ਪੜ੍ਹਦੇ ਹੀ ਰਿਹਾ ਕਰੋ। ਗੁਰੂ ਅਰਜਨ ਦੇਵ ਜੀ ਦੀ ਤਸਵੀਰ ਨੂੰ ਮੂਹਰੇ ਰੱਖ ਕੇ ਸਾਧ ਸੰਗਤ ਜੀ ਪੜ੍ਹਦੇ ਹੀ ਰਿਹਾ ਕਰੋ, ਹਮ ਮੈਲੇ ਹਮ ਮੈਲੇ ਉਜਲ ਕਰ ਦੇਵੋ। ਇਹੀ ਸੱਚੇ ਪਾਤਸ਼ਾਹ ਕਿਰਪਾ ਕਰਨ, ਤੁਹਾਨੂੰ ਸੱਚੇ ਪਾਤਸ਼ਾਹ ਜੀ ਦਰਸ਼ਨ ਵੀ ਦੇ ਦੇਣਗੇ। ਤੁਸੀਂ ਪਿਆਰ ਦਿਖਾਓ, ਗੁਰੂ ਸਾਹਿਬ ਜੀ ਵੀ ਸਾਧ ਸੰਗਤ ਜੀ ਦੇਖਣਗੇ ਕਿ ਸਾਨੂੰ ਕਿੰਨਾ ਪਿਆਰ ਕਰਦੇ ਨੇ, ਸਾਡਾ ਸਬਕ ਯਾਦ ਰੱਖਿਆ ਹੈ। ਸਾਰੇ ਵਾਹਿਗੁਰੂ ਜੀ, ਸਾਰੇ ਦਿਨ ਦੇ ਵਿੱਚ ਇੱਕ ਸੁਖਮਨੀ ਸਾਹਿਬ ਦਾ ਪਾਠ ਜ਼ਰੂਰ ਘਰ ਦੇ ਵਿੱਚ ਰੱਖਿਆ ਕਰੋ ਲਾ ਕੇ ਸਾਧ ਸੰਗਤ ਜੀ। ਸਿਰ ਢੱਕ ਕੇ, ਚਾਹੇ ਤੁਰੇ ਫਿਰਦੇ ਸਰਵਣ ਕਰ ਲਿਆ ਕਰੋ, ਸਿਰ ਢੱਕ ਕੇ ਗੁਰੂ ਦੇ ਪਿਆਰਿਓ ਸੁਖਮਨੀ ਸਾਹਿਬ ਦਾ ਜਾਪ ਜ਼ਰੂਰ ਆਪ ਕਰਿਆ ਕਰੋ ਸਾਧ ਸੰਗਤ ਜੀ। ਜਿਨ੍ਹਾਂ ਨੂੰ ਜ਼ੁਬਾਨੀ ਨਹੀਂ ਆਉਂਦਾ ਸਾਧ ਸੰਗਤ ਜੀ, ਉਹ ਮੋਬਾਇਲ ਰਾਹੀਂ ਕਰ ਲਿਆ ਕਰੋ ਸਾਧ ਸੰਗਤ ਜੀ। ਭਾਈ ਨਿਰੰਜਨ ਸਿੰਘ ਜਵੱਦੀ ਕਲਾਂ ਵਾਲੇ ਸਾਧ ਸੰਗਤ ਜੀ, ਜਿਨ੍ਹਾਂ ਨੂੰ ਸੰਤ ਕਹਿ ਕੇ ਵੀ ਪੁਕਾਰਿਆ ਜਾਂਦਾ, ਸੰਤ ਨਿਰੰਜਨ ਸਿੰਘ ਜੀ ਜਵੱਦੀ ਕਲਾਂ ਵਾਲੇ, ਉਹਨਾਂ ਦੀ ਬਾਣੀ ਦਾ ਸਾਧ ਸੰਗਤ ਜੀ ਜਿਹੜਾ ਜਾਪ ਕਰਦੇ ਉਹ ਬਹੁਤ ਸਾਧ ਸੰਗਤ ਜੀ ਸ਼ੁੱਧ ਬਾਣੀ ਪੜ੍ਹਦੇ ਗੁਰੂ ਦੇ ਪਿਆਰਿਓ। ਆਓ ਕਿਰਪਾ ਕਰਨ ਸੱਚੇ ਪਾਤਸ਼ਾਹ ਦਿੱਲੀ ਵਾਲਿਓ। ਸੰਗਤ ਜੀ ਦਾਸ ਨੂੰ ਵੀ ਆਸ਼ੀਰਵਾਦ ਦੇਣਾ, ਦਾਸ 'ਤੇ ਵੀ ਕਿਰਪਾ ਕਰਨੀ। ਆਓ ਵੱਧ ਤੋਂ ਵੱਧ ਪ੍ਰੋਗਰਾਮ ਉਲੀਕੋ ਘਰਾਂ ਸਾਧ ਸੰਗਤ ਜੀ, ਪਿੰਡਾਂ ਸ਼ਹਿਰਾਂ 'ਚ ਕੋਈ ਦਾਸ ਦੀ ਭੇਟਾ ਨਹੀਂ। ਆਪਾਂ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਗਏ।
ਆਪਾਂ ਜੁੜ ਗਏ, ਹੋਰਾਂ ਨੂੰ ਜੋੜ ਗਏ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਬਖਸ਼ਿਸ਼ਾਂ ਕਰਦੇ ਨੇ, ਆਪ ਜਪੋ, ਅਵਰਾ ਨਾਮ ਜਪਾਵੋ। ਸਾਧ ਸੰਗਤ ਜੀ, ਆਓ ਭੁੱਲਾਂ ਚੁੱਕਾਂ ਮਾਫ ਕਰਨੀਆਂ। ਤੋ ਸਾਧ ਸੰਗਤ ਜੀ, ਸੀਸ ਦੇਣੀ ਦਾਸ ਨੂੰ ਵੀ ਸਾਧ ਸੰਗਤ ਜੀ ਧੰਨਵਾਦ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਦਾ, ਸਾਧ ਸੰਗਤ ਜੀ ਗੁਰੂ ਅਰਜਨ ਦੇਵ ਜੀ ਦਾ ਧੰਨਵਾਦ, ਖੰਡੇ ਵਾਲੀ ਸੱਚੀ ਸਰਕਾਰ ਦਾ ਧੰਨਵਾਦ, ਸੰਗਤ ਦਾ ਜੋ ਵੀ ਸੰਗਤ ਆਈ ਹੈ ਸੰਗਤ ਨੂੰ ਜੀ ਆਇਆਂ। ਸਾਧ ਸੰਗਤ ਜੀ, ਭਾਈ ਦਵਿੰਦਰ ਸਿੰਘ ਸਾਧ ਸੰਗਤ ਜੀ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਸੰਗਤ ਦੇ ਦਰਸ਼ਨ ਕਰਵਾਏ। ਸਾਧ ਸੰਗਤ ਜੀ, ਆਓ ਸਾਧ ਸੰਗਤ ਜੀ ਫਤਿਹ ਬੁਲਾਈਏ। ਸਾਰੀਆਂ ਸੰਗਤਾਂ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।